ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਨੇ ਜੀ? ਉਮੀਦ ਕਰਦਾ ਸਾਰੇ ਵਧੀਆ ਤੇ ਤੰਦਰੁਸਤ ਹੋਵੋਗੇ। ਦੋਸਤੋ, ਅੱਜ ਦੀ ਜਿਹੜੀ ਆਪਾਂ ਪ੍ਰਾਪਰਟੀ ਲੈ ਕੇ ਆਏ ਆ, ਪ੍ਰਾਪਰਟੀ ਲੈ ਕੇ ਆਪਾਂ ਗ੍ਰੈਂਡ ਇਸਟੇਟ ਦੇ ਵਿੱਚ, ਲੇਕਿਨ ਪ੍ਰਾਪਰਟੀ ਦੀ ਸਾਰੀ ਡਾਇਮੈਂਸ਼ਨ, ਪ੍ਰਾਪਰਟੀ ਦੀ ਸਾਰੀ ਡਿਟੇਲ ਦੱਸਣ ਤੋਂ ਪਹਿਲਾਂ ਤੁਹਾਨੂੰ ਆਪਾਂ ਇੱਕ ਗੱਲ ਹਰ ਵਾਰੀ ਕਹਿੰਦੇ ਹੁੰਦੇ ਆ ਕਿ ਜਿਹੜੇ ਨਵੇਂ ਸੱਜਣ ਜੁੜੇ ਨੇ, ਉਹਨਾਂ ਨੂੰ ਰਿਕੁਐਸਟ ਨੇ ਕਿ ਵੀਡੀਓ ਚੱਲਦੀ ਚੱਲਦੀ ਸ਼ੇਅਰ ਕਰ ਦਿਓ। ਚੈਨਲ ਜੇ ਨਹੀਂ ਸਬਸਕ੍ਰਾਈਬ ਕੀਤਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਆਲ ਨੋਟੀਫਿਕੇਸ਼ਨ ਤੇ ਕਲਿੱਕ ਕਰ ਦਿਓ, ਤਾਂ ਜੋ ਸਾਡੀ ਹਰ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਜੇਕਰ ਤੁਸੀਂ ਆਪਣੀ ਪ੍ਰਾਪਰਟੀ ਸੇਲ ਕਰਨਾ ਚਾਹੁੰਦੇ ਹੋ, ਕਿਸੇ ਵੀ ਤਰ੍ਹਾਂ ਦੀ ਪ੍ਰਾਪਰਟੀ, ਘਰ, ਮਕਾਨ, ਦੁਕਾਨ, ਸ਼ੈੱਡ, ਪਲਾਟ, ਕੋਠੀ, ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰਾਪਰਟੀ ਸੇਲ ਕਰਨੀ ਚਾਹੁੰਦਾ ਜੇ, ਸਾਡਾ ਸਕਰੀਨ ਤੇ ਨੰਬਰ ਚੱਲਦਾ ਪਿਆ ਵਾ, ਪਲੱਸ ਡਿਸਕ੍ਰਿਪਸ਼ਨ 'ਚ ਵੀ ਨੰਬਰ ਹੋਏਗਾ। ਤੁਸੀਂ ਸਾਨੂੰ ਫੋਨ ਕਰ ਲਿਓ, ਅਸੀਂ ਤੁਹਾਡੀ ਪ੍ਰਾਪਰਟੀ ਦੀ ਵੀਡੀਓ ਬਣਾ ਕੇ, ਵਧੀਆ ਤਰੀਕੇ ਨਾਲ ਵੀਡੀਓ ਬਣਾ ਕੇ ਤੁਹਾਡੀ ਆਪਾਂ ਪ੍ਰਾਪਰਟੀ ਸੇਲ ਕਰਵਾ ਦਾਂਗੇ। ਹੁਣ ਤੁਹਾਡੇ ਨਾਲ ਗੱਲ ਕਰਦੇ ਹਾਂ ਇਸ ਪ੍ਰਾਪਰਟੀ ਦੇ ਬਾਰੇ, ਇਹ ਕੋਠੀ ਦੇ ਬਾਰੇ। ਦੋਸਤੋ, ਇਹ ਕੋਠੀ ਹੈਗੀ ਅੰਮ੍ਰਿਤਸਰ ਸ਼ਹਿਰ ਦੇ ਵਿੱਚ, ਗ੍ਰੈਂਡ ਇਸਟੇਟ ਦੇ ਵਿੱਚ ਕੋਠੀ ਹੈਗੀ ਆ। ਮੇਰੇ ਪਿੱਛੇ ਦੇਖ ਸਕਦੇ ਹੋ ਕਿ ਏਰੀਆ ਕਿੰਨਾ ਵਧੀਆ ਬਣਿਆ, ਕੋਠੀਆਂ ਵਗੈਰਾ ਸਭ ਵਧੀਆ ਬਣਿਆ ਆ। ਪਿੱਛੇ ਦੇਖੋ ਕਿ ਕਿੰਨੇ ਵਧੀਆ ਇਹਨਾਂ ਨੇ ਨਾ ਦਰਖਤ ਲਗਵਾਏ ਹੋਏ ਆ। ਇਸ ਕਲੋਨੀ ਦੇ ਵਿੱਚ ਨਾ ਗ੍ਰੀਨਰੀ ਦਾ ਵੀ ਪੂਰਾ ਖਿਆਲ ਰੱਖਿਆ ਗਿਆ ਹੈ ਜੀ। ਇਹ ਜਿਹੜੀ ਕਲੋਨੀ ਹੈਗੀ ਨਾ, ਕਲੋਨੀ ਹੈਗੀ, ਦੋ ਰੋਡ ਹੈਗੇ ਮੇਨ ਹਾਈਵੇ। ਉਹ ਇਧਰਲੀ ਸਾਈਡ ਤੇ ਹੈਗਾ ਤਰਨਤਾਰਨ ਰੋਡ ਹਾਈਵੇ ਤੇ ਇਧਰਲੀ ਸਾਈਡ ਤੇ ਹੈਗਾ ਵਾ ਜਲੰਧਰ ਰੋਡ ਹਾਈਵੇ। ਤੇ ਇਹ ਜਿਹੜੀ ਕਲੋਨੀ ਆ ਨਾ, ਕਲੋਨੀ ਜਿਹੜੀ ਬਣੀ ਹੋਈ ਆ, ਇਹਨਾਂ ਦੋਨਾਂ ਰੋਡਾਂ ਦੇ ਵਿਚਕਾਰ ਜਿਹੜੀ ਲਿੰਕ ਰੋਡ ਹੈਗੀ ਆ, ਇਹ ਉਸ ਜਗ੍ਹਾ ਤੇ ਕਲੋਨੀ ਬਣੀ ਹੈ। ਕਲੋਨੀ ਬਹੁਤ ਹੀ ਵਧੀਆ ਲੋਕੇਸ਼ਨ ਤੇ ਹੈਗੀ ਆ। ਹੁਣ ਦਿਖਾਣੇ ਆ ਤੁਹਾਨੂੰ ਕੋਠੀ ਦੇ ਅੰਦਰ ਕੀ ਬਣਿਆ। ਸਭ ਤੋਂ ਪਹਿਲਾਂ ਤੇ ਦੋਸਤੋ, ਆਹ ਜਿਹੜੀ ਇਹਨਾਂ ਨੇ ਮੇਨ ਤੇ, ਹਾਂਜੀ, ਸਭ ਤੋਂ ਪਹਿਲਾਂ ਦੋਸਤੋ ਆਹ ਬਣਾਈ ਹੋਈ ਇਹਨਾਂ ਨੇ ਕਾਰ ਪਾਰਕਿੰਗ, ਹੈ ਨਾ, ਤੁਹਾਡੀ ਇੱਥੇ ਆਰਾਮ ਨਾਲ ਕਾਰ ਪਾਰਕ ਹੋ ਜਾਏਗੀ। ਆਹ ਜਿਹੜਾ ਇਹਨਾਂ ਨੇ ਲੋਹੇ ਦਾ ਹੈਵੀ ਗੇਟ ਬਣਵਾਇਆ ਹੋਇਆ ਵਾ, ਗੇਟ ਦਾ ਡਿਜ਼ਾਈਨ ਵੀ ਬਹੁਤ ਸੋਹਣਾ ਬਣਵਾਇਆ ਹੋਇਆ ਵਾ। ਤੇ ਐਂਟਰ ਕਰਦੇ ਆ ਨਾ, ਤੁਹਾਨੂੰ ਮਿਲ ਜਾਏਗਾ ਜੀ ਇਹਦੇ ਲੈਫਟ ਹੈਂਡ ਇੱਕ ਕਾਮਨ ਟਾਇਲਟ ਬਾਥਰੂਮ। ਅੰਦਰ ਇਹਦੇ ਟਾਈਲਾਂ ਵਗੈਰਾ ਪ੍ਰੋਪਰ ਲਗਵਾਈਆਂ ਹੋਈਆਂ ਵਾ। ਕਲਰ ਕੰਬੀਨੇਸ਼ਨ ਤੇ ਟਾਈਲ ਦਾ ਡਿਜ਼ਾਈਨ ਕੰਬੀਨੇਸ਼ਨ ਬਹੁਤ ਸੋਹਣੇ ਤਰੀਕੇ ਨਾਲ ਕਰਵਾਇਆ ਹੋਇਆ ਵਾ। ਤੇ ਇਹ ਦੇਖ ਸਕਦੇ ਹੋ ਕਿ ਇਹਨਾਂ ਨੇ ਇਹ ਦੀਵਾਰ ਦੇ ਉੱਤੇ ਵੀ ਸਾਰੀ ਟਾਈਲ ਲਗਵਾਈ ਹੋਈ ਆ। ਇੱਥੇ ਤੁਹਾਡਾ ਵਾਸ਼ ਬੇਸਿਨ ਵਗੈਰਾ ਫਿੱਟ ਹੋ ਜਾਏਗਾ। ਉਹ ਆਪਸ਼ਨ ਦੇ ਵਿੱਚ ਤਾਂ ਰੱਖਿਆ ਵਾ ਕਿ ਜਿਵੇਂ ਦਾ ਇੱਥੇ ਤੁਸੀਂ ਆਣ ਕੇ ਰਹੋਗੇ ਤੇ ਉਹ ਤੁਹਾਡੇ ਮੁਤਾਬਿਕ ਹੋਏਗਾ। ਜਿਹੜੇ ਇੱਧਰ ਇਹਨਾਂ ਨੇ ਟਾਈਲ ਵਗੈਰਾ ਲਗਵਾਈ ਹੋਈ ਆ, ਇਹ ਜਿਹੜਾ ਡਿਜ਼ਾਈਨ ਬਣਵਾਇਆ ਹੈ ਨਾ, ਇਹ ਬੜਾ ਵਧੀਆ ਇਹਨਾਂ ਨੇ ਨਾ ਪ੍ਰਿੰਟ ਕੀਤਾ ਆ, ਫੰਕੀ ਸਟਾਈਲ ਪ੍ਰਿੰਟ ਕੀਤਾ ਹੋਇਆ ਵਾ ਕਿ ਜੋ ਅੱਜ ਕੱਲ੍ਹ ਚੱਲਦਾ ਪਿਆ ਵਾ। ਹੁਣ ਕਰਦੇ ਆ ਘਰ ਦੀ ਮੇਨ ਐਂਟਰੀ। ਆਹ ਹੈਗੀ ਹੈ ਜੀ ਘਰ ਦੀ ਮੇਨ ਐਂਟਰੀ। ਐਂਟਰੀ ਕਰਦਿਆਂ ਹੀ ਸਾਨੂੰ ਇਹਦੇ ਸੱਜੇ ਹੱਥ ਮਿਲੇਗੀ ਓਪਨ ਕਿਚਨ। ਓਪਨ ਕਿਚਨ ਇਹਨਾਂ ਨੇ ਐਲ ਸ਼ੇਪ 'ਚ ਬਣਾਈ ਹੋਈ ਆ, ਕਾਫੀ ਵੱਡੀ ਓਪਨ ਕਿਚਨ ਬਣਾਈ ਹੋਈ ਆ। ਬਾਕੀ ਜਿਹੜਾ ਇਹਨਾਂ ਨੇ ਜਿਹੜਾ ਇਹ ਬਣਾਏ ਹੋਏ ਡਰੋਰ ਵਗੈਰਾ ਤੇ ਮਾਈਕੇ ਦਾ ਜਿਹੜਾ ਕਲਰ ਕੰਬੀਨੇਸ਼ਨ ਕੀਤਾ ਹੋਇਆ, ਇਹ ਵੀ ਬਹੁਤ ਹੀ ਵਧੀਆ ਕੀਤਾ ਹੋਇਆ ਵਾ। ਆਹ ਇਹਨਾਂ ਨੇ ਮਾਰਬਲ ਰਖਵਾਇਆ ਹੋਇਆ ਵਾ ਤੇ ਇਹ ਦੋ ਸਿੰਕ ਬਣਵਾਏ ਹੋਏ ਆ। ਇਹਦੇ ਵਿੱਚ ਕੁਝ ਕੁਝ ਚੀਜ਼ਾਂ ਇਹੋ ਜਿਹੀਆਂ ਜਿਹੜੀਆਂ ਤੁਸੀਂ ਆਪਣੀ ਮਰਜ਼ੀ ਮੁਤਾਬਿਕ ਕਰੋ। ਆਹ ਹੈਗਾ ਵਾ ਇਸ ਘਰ ਦਾ ਲੋਬੀ ਏਰੀਆ, ਠੀਕ ਹੈ। ਇੱਥੇ ਤੁਸੀਂ, ਇਹ ਤੁਹਾਡੇ ਤੇ ਹੈ, ਇੱਥੇ ਤੁਸੀਂ ਸੋਫਾ ਸੈੱਟ ਲਗਵਾਉਣਾ ਵਾ, ਜਿਸ ਤਰ੍ਹਾਂ ਤੁਹਾਡਾ ਦਿਲ ਕਰੇ ਉਸ ਤਰ੍ਹਾਂ ਤੁਸੀਂ ਆਪਣੇ ਘਰ ਦੇ ਵਿੱਚ ਕਰ ਸਕਦੇ ਹੋ ਡੈਕੋਰੇਸ਼ਨ ਵਗੈਰਾ ਜਿਵੇਂ ਦੀ ਵੀ ਕਰਨੀ ਹੋਵੇ। ਦੋਸਤੋ, ਹੁਣ ਦਿਖਾਉਂਦੇ ਹਾਂ ਤੁਹਾਨੂੰ ਇਸ ਘਰ ਦਾ ਪਹਿਲਾ ਬੈੱਡਰੂਮ। ਆਹ ਹੈਗਾ ਦੋਸਤੋ ਘਰ ਦਾ ਪਹਿਲਾ ਬੈੱਡਰੂਮ, ਠੀਕ ਹੈ ਜੀ। ਇਹ ਘਰ ਦਾ ਪਹਿਲਾ ਬੈੱਡਰੂਮ ਹੈ। ਉੱਪਰ ਤੁਸੀਂ ਦੇਖ ਸਕਦੇ ਹੋ ਕਿ ਇਹਦੇ ਕਮਰਿਆਂ ਦੇ ਵਿੱਚ ਨਾ ਡਾਊਨ ਸੀਲਿੰਗ ਕੀਤੀ ਹੋਈ ਆ। ਕੀਤੀ ਇਹਨਾਂ ਨੇ ਬਾਹਰ ਵੀ ਡਾਊਨ ਸੀਲਿੰਗ ਆ, ਲੇਕਿਨ ਉਹ ਮੈਂ ਤੁਹਾਨੂੰ ਦਿਖਾਈ ਨਹੀਂ, ਮੈਂ ਹੁਣੇ ਦਿਖਾਨਾ ਵਾ। ਆਹ ਇਹਨਾਂ ਨੇ ਪਿੱਛੇ ਰੱਖੀ ਹੋਈ ਹੈ ਡੱਟ, ਇਹ ਸਾਰਾ ਡੱਟ ਏਰੀਆ ਹੈਗਾ ਵਾ। ਇਹਦੇ ਨਾਲ ਹੀ ਅਟੈਚ ਵਾਸ਼ਰੂਮ ਹੈਗਾ ਵਾ ਆਹ ਵਾਲਾ। ਇਹਦੇ ਵਿੱਚ ਲਾਈਟਿੰਗ ਵਗੈਰਾ ਹੋਣ ਵਾਲੀ ਆ। ਆਹ ਹੈਗਾ ਅਟੈਚ ਬਾਥਰੂਮ ਕਮਰੇ ਦਾ ਇਹ, ਠੀਕ ਹੈ। ਹੁਣ ਨਾ ਦੋਸਤੋ ਇਹ ਦਿਖਾਉਂਦੇ ਆ ਤੁਹਾਨੂੰ ਦੂਸਰਾ ਬੈੱਡਰੂਮ। ਆਹ ਹੈਗਾ ਵਾ ਇਹਦਾ ਦੂਸਰਾ ਬੈੱਡਰੂਮ। ਇਹਦੇ ਵਿੱਚ ਵੀ ਇਹਨਾਂ ਨੇ ਟਾਇਲ ਦਾ ਕੰਮ ਸੇਮ ਹੀ ਕਰਵਾਇਆ ਹੋਇਆ, ਜਿਹੜਾ ਕਿ ਘਰ ਦੀ ਮੇਨ ਐਂਟਰੀ ਦੇ ਅੰਦਰ ਵੜਦਿਆਂ ਹੀ ਟੋਟਲੀ ਥੱਲੇ ਸਾਰੀ ਟਾਇਲ ਇੱਕੋ ਕਲਰ ਦੀ ਕਰਵਾਈ ਹੋਈ ਹੈ। ਤੇ ਆਹ ਇਹਨਾਂ ਨੇ ਵਾਲ ਪੁੱਟੀ ਕਰਵਾਈ ਹੋਈ ਹੈ ਪੀਓਪੀ ਦੀ। ਉੱਪਰ ਇਹਨਾਂ ਨੇ ਪ੍ਰੋਪਰ ਡਾਊਨ ਸੀਲਿੰਗ ਕਰਵਾਈ ਹੋਈ ਆ, ਦੇਖ ਸਕਦੇ ਹੋ ਤੁਸੀਂ। ਦੋਸਤੋ, ਜਦੋਂ ਆਪਾਂ ਘਰ ਦੀ ਮੇਨ ਐਂਟਰੀ 'ਚ ਵੜਦੇ ਆ ਨਾ, ਥੱਲੇ ਤੁਸੀਂ ਦੇਖ ਸਕਦੇ ਹੋ ਇਹਨਾਂ ਨੇ ਟੋਟਲੀ ਸਾਰੇ ਹੀ ਘਰ ਦੇ ਅੰਦਰ ਜਿਹੜੀ ਥੱਲੇ ਟਾਇਲ ਲਗਵਾਈ ਹੋਈ ਆ 4-2 ਦੀ, ਉਹ ਟੋਟਲੀ ਇੱਕੋ ਹੀ ਡਿਜ਼ਾਈਨ ਦੀ ਕਰਵਾਈ ਹੋਈ ਆ। ਇਹਦੇ ਉੱਪਰ ਦੇਖ ਸਕਦੇ ਹੋ ਕਿ ਤੁਸੀਂ ਅੰਦਰ ਵੀ ਜਿਹੜਾ ਰੂਮ ਹੈਗਾ ਵਾ, ਇਹਨਾਂ ਨੇ ਡਾਊਨ ਸੀਲਿੰਗ ਕਰਵਾਈ ਹੋਈ ਆ। ਤੇ ਇਹ ਜਿਹੜੀ ਦੀਵਾਰ ਤੇ ਕੀਤੀ ਹੈ, ਇਹ ਵਾਈਟ ਕਲਰ ਦੀ ਵਾਲ ਪੁੱਟੀ ਕੀਤੀ ਹੋਈ ਆ। ਜੇਕਰ ਤੁਹਾਡਾ ਮਨ ਹੋਵੇ ਪੇਂਟ ਕਰਵਾਉਣ ਦਾ ਤਾਂ ਤੁਸੀਂ ਪੇਂਟ ਕਰਵਾ ਸਕਦੇ ਹੋ। ਸੋ ਕੋਠੀ ਹੈਗੀ ਆ 1.5 ਮੰਜ਼ਿਲ ਦੀ, 1.5 ਮੰਜ਼ਿਲ ਦੀ ਕੋਠੀ ਹੈਗੀ ਆ। ਇਹ ਚੱਲੇ ਹੁਣ ਆਪਾਂ ਕਿਵੇਂ ਉੱਪਰ ਬਣਿਆ, ਕੀ ਬਣਿਆ, ਕੀ ਨਹੀਂ ਬਣਿਆ, ਉਹ ਦਿਖਾਉਣ ਵਾਸਤੇ। ਆ ਇਹਨਾਂ ਨੇ ਜਿਹੜਾ ਪੌੜੀਆਂ 'ਚ ਲਗਵਾਇਆ ਹੋਇਆ ਵਾ, ਇਹ ਹੈਗਾ ਬਲੈਕ ਕਲਰ ਦਾ ਮਾਰਬਲ ਪੱਥਰ, ਉਹ ਲਗਵਾਇਆ ਹੋਇਆ। ਮੋਸਟਲੀ ਤਕਰੀਬਨ ਸਾਰੇ ਇਹੀ ਲਗਵਾ ਰਹੇ ਨੇ ਤੇ ਇਹੀ ਚੱਲਦਾ ਰਿਹਾ। ਇਹ ਇਹਨਾਂ ਨੇ ਸਟੀਲ ਦੀ ਗ੍ਰਿਲ ਬਣਵਾਈ ਹੋਈ ਆ। ਤੇ ਇਹਨਾਂ ਨੇ ਦੇਖ ਸਕਦੇ ਹੋ ਕਿ ਬਾਹਰ ਵੀ ਜਿਹੜੀ ਇਹਨਾਂ ਨੇ ਕੀਤੀ ਆ, ਸਾਰੀ ਲੋਬੀ ਦੇ ਵਿੱਚ ਨਾ ਡਾਊਨ ਸੀਲਿੰਗ ਕੀਤੀ ਹੋਈ ਆ, ਪਲੱਸ ਲਾਈਟਿੰਗ ਦਾ ਕੰਮ ਇਹਨਾਂ ਨੇ ਬਹੁਤ ਵਧੀਆ ਕਰਵਾਇਆ ਹੋਇਆ ਵਾ। ਆਓ ਚੱਲਦੇ ਹੁਣ ਆਪਾਂ ਉੱਪਰ, ਇਹਦੇ ਉੱਪਰ ਕੀ ਬਣਿਆ ਵਾ। ਹੁਣ ਆਪਾਂ ਇਹਦੇ ਨਾ ਉੱਪਰ ਜਾਂਦੇ ਪਏ ਆ, ਉੱਪਰ ਕੀ ਬਣਿਆ। ਆਹ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਨੇ ਆਹ ਸਾਰਾ ਜਿਹੜਾ ਪ੍ਰਿੰਟ ਕਰਵਾਇਆ ਹੋਇਆ ਨਾ, ਪੇਂਟ ਕਰਵਾਇਆ ਹੈ ਜਾਂ ਜੋ ਵੀ ਡਿਜ਼ਾਈਨ ਕਰਵਾਇਆ ਹੈ, ਸਾਰਾ ਫੰਕੀ ਟਾਈਪ ਦਾ ਕਰਵਾਇਆ ਹੋਇਆ ਵਾ। ਇਹਦੇ ਉੱਪਰ ਜਦੋਂ ਆਪਾਂ ਮੇਨ ਐਂਟਰ ਹੁੰਨੇ ਆ, ਉੱਪਰ ਵੀ ਦੇਖ ਸਕਦੇ ਹੋ ਕਿ ਇਹਨਾਂ ਨੇ ਡਾਊਨ ਸੀਲਿੰਗ ਕਰਵਾਈ ਹੋਈ ਆ ਵਿਹੜੇ ਦੇ ਵਿੱਚ। ਇਹ ਤੇ ਤੁਸੀਂ ਆਪਣੀ ਓਪਨ ਕਿਚਨ ਵਗੈਰਾ ਬਣਾ ਸਕਦੇ ਹੋ। ਇਹ ਤੁਹਾਨੂੰ ਇਹਨਾਂ ਨੇ ਸਾਰਾ ਇੱਥੇ ਆ ਜਿਹੜਾ ਕਨੈਕਸ਼ਨ ਵਗੈਰਾ ਟੂਟੀਆਂ ਦੇ ਦਿੱਤੇ ਹੋਏ ਆ। ਇੱਥੇ ਵੀ ਤੁਸੀਂ ਆਪਣੀ ਐਲ ਸ਼ੇਪ ਦੀ ਕਿਚਨ ਬਣਾ ਸਕਦੇ ਹੋ। ਆਹ ਦੇਖੋ, ਥੱਲੇ ਵੀ ਨਾ ਇਹਨਾਂ ਨੇ ਨਿਸ਼ਾਨ ਲਗਵਾਏ ਹੋਏ ਆ, ਜਿੱਥੇ ਤੁਸੀਂ ਹੋਲ ਵਗੈਰਾ ਕਰਨਾ ਵਾ, ਪਾਣੀ ਜਿਹੜਾ ਥੱਲੇ ਜਾਵੇ ਸਿੰਕ ਦਾ, ਸਾਰਾ ਮਤਲਬ ਕਿ ਇਹਨਾਂ ਨੇ ਕਰਵਾਇਆ ਹੋਇਆ ਵਾ।
ਤੇ ਹੁਣ ਦਿਖਾਉਂਦੇ ਆ ਦੋਸਤੋ ਉੱਪਰ ਦਾ ਪਹਿਲਾ ਬੈੱਡਰੂਮ, ਠੀਕ ਹੈ। ਇਹ ਹੈਗਾ ਦੋਸਤੋ ਉੱਪਰ ਦਾ ਪਹਿਲਾ ਬੈੱਡਰੂਮ। ਤੀਸਰਾ ਬੈੱਡਰੂਮ ਹੈਗਾ ਇਸ ਘਰ ਦਾ। ਉੱਪਰ ਇਹਦੇ ਅੰਦਰ ਵੀ ਡਾਊਨ ਸੀਲਿੰਗ ਕਰਵਾਈ ਹੋਈ ਹੈ, ਡਿਜ਼ਾਈਨ ਇਹਨਾਂ ਨੇ ਅਲੱਗ ਦਿੱਤਾ ਹੋਇਆ ਵਾ। ਤੇ ਇਹ ਇਹਨਾਂ ਨੇ ਨੁੱਕਰ ਤੇ ਜਿਹੜੀ ਨਾ ਬਾਰੀਆਂ ਬਣਵਾਈਆਂ ਹੋਈਆਂ ਵਾ। ਤੇ ਇਹ ਨਾਰਮਲੀ ਵਧੀਆ ਚੱਲਦਾ ਪਿਆ ਦੋਸਤੋ ਅੱਜ ਕੱਲ੍ਹ। ਤੇ ਇੱਥੋਂ ਤੁਸੀਂ ਬਾਹਰ ਵੀ ਬਾਰੀ ਖੋਲ ਸਕਦੇ ਹੋ ਆਰਾਮ ਦੇ ਨਾਲ। ਟਫਨ ਦਾ ਸ਼ੀਸ਼ੇ ਦਾ ਕੰਮ ਕਰਵਾਇਆ ਹੋਇਆ ਵਾ। ਹਾਂਜੀ ਦੋਸਤੋ, ਆਹ ਹੈਗੀ ਇਹਨਾਂ ਨੇ ਗੈਲਰੀ ਬਣਾਈ ਆਪਣੀ। ਗੈਲਰੀ ਤੁਸੀਂ ਦੇਖ ਸਕਦੇ ਹੋ, ਗੈਲਰੀ ਇਹਨਾਂ ਨੇ ਕਾਫੀ ਵਧੀਆ ਬਣਵਾਈ ਹੋਈ ਆ। ਗੈਲਰੀ ਖੁੱਲੀ ਬਣਵਾਈ ਹੋਈ ਆ, ਆਰਾਮ ਦੇ ਨਾਲ ਉੱਥੇ ਬੈਠ ਕੇ ਤੁਸੀਂ ਹਨਾ ਵੀ ਬਾਹਰ ਦਾ ਵਿਊ ਵੀ ਇੱਥੋਂ ਬਹੁਤ ਸੋਹਣਾ ਲੱਗਦਾ ਪਿਆ। ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਵੀ ਕੋਠੀਆਂ ਵਗੈਰਾ ਕਿੰਨੀਆਂ ਸੋਹਣੀਆਂ ਸਾਰੀਆਂ ਇੱਥੇ ਬਣੀਆਂ ਹੋਈਆਂ ਵਾ ਤੇ ਕੁਝ ਕੋਠੀਆਂ ਬਣਦੀਆਂ ਵੀ ਪਈਆਂ ਵਾ। ਇਹ ਜਿਹੜੀ ਕਲੋਨੀ ਹੈਗੀ ਹੈ, ਕਲੋਨੀ ਬਹੁਤ ਹੀ ਵਧੀਆ ਲੋਕੇਸ਼ਨ ਤੇ ਹੈਗੇ ਆ। ਸੋਰੀ, ਮੈਂ ਨਾ ਤੁਹਾਨੂੰ ਇਹਦਾ ਇਹ ਫਰੰਟ ਦੱਸਣਾ ਭੁੱਲ ਗਿਆ ਕਿ ਇਹਦਾ ਮੱਥਾ ਕਿੰਨਾ ਹੈਗਾ ਵਾ। ਇਹਦਾ ਕੋਠੀ ਦਾ ਜਿਹੜਾ ਮੱਥਾ ਹੈਗਾ ਨਾ, ਮੱਥਾ ਹੈਗਾ 22 ਫੁੱਟ ਦਾ। 22 ਫੁੱਟ ਦਾ ਇਹਦਾ ਮੱਥਾ ਹੈਗਾ ਵਾ। ਤੇ ਜਿਹੜੀ ਲੈਂਥ ਹੈਗੀ ਹੈ, ਲੈਂਥ ਮੈਨੂੰ ਕਨਫਰਮ ਨਹੀਂ ਹੈਗੀ, ਸ਼ਾਇਦ 41 42 ਫੁੱਟ ਦੀ ਲੈਂਥ ਹੈਗੀ ਆ। ਸੋ ਦਿਖਾਉਂਦੇ ਆ ਤੁਹਾਨੂੰ ਪਿੱਛੇ ਕੀ ਬਣਿਆ। ਇਹ ਪਿੱਛੇ ਦੋਸਤੋ ਇਹਨਾਂ ਨੇ ਵੈਸੇ ਹੀ ਓਪਨ ਹੀ ਰੱਖਿਆ ਹੋਇਆ ਵਾ। ਇੱਥੇ ਵੀ ਤੁਸੀਂ ਆਰਾਮ ਦੇ ਨਾਲ ਬੈਠਣ ਦਾ ਆਪਣਾ ਮਾਹੌਲ ਬਣਾ ਸਕਦੇ ਹੋ। ਤੇ ਦੀਵਾਰਾਂ ਇਹਨਾਂ ਨੇ ਕਾਫੀ ਉੱਚੀ ਚੁੱਕੀਆਂ ਹੋਈਆਂ ਵਾ। ਹੁਣ ਚੱਲਦੇ ਆ ਇਹਨਾਂ ਦੇ ਉੱਪਰ ਛੱਤ ਤੇ ਕੀ ਬਣਿਆ। ਇੱਕ ਆਪਣਾ ਸੋਰੀ, ਇੱਕ ਤੁਹਾਨੂੰ ਮੈਂ ਦਿਖਾਣਾ ਭੁੱਲ ਗਿਆ ਵਾਂ। ਆ ਇਹਨਾਂ ਨੇ ਉੱਪਰ ਵੀ ਇਹਨਾਂ ਨੇ ਟਾਇਲਟ ਬਾਥਰੂਮ ਵਗੈਰਾ ਬਣਵਾਇਆ ਹੋਇਆ ਵਾ, ਇਹ ਵੀ ਤੁਸੀਂ ਚੈੱਕ ਕਰ ਲਓ। ਇਸ ਘਰ ਦੇ ਵਿੱਚ ਹੈਗੇ ਆ ਟੋਟਲ 3 ਬਾਥਰੂਮ ਤੇ 3 ਹੀ ਬੈੱਡਰੂਮ ਹੈਗੇ ਆ, ਇੱਕ ਡਰਾਇੰਗ ਰੂਮ ਆ। 3 ਬੈੱਡਰੂਮ, ਇੱਕ ਡਰਾਇੰਗ ਰੂਮ, ਦੋ ਲੋਬੀ ਏਰੀਆ, ਦੋ ਕਿਚਨ ਤੇ 3 ਹੀ ਅਟੈਚ ਬਾਥਰੂਮ ਵਗੈਰਾ ਬਣਵਾਏ ਹੋਏ ਨੇ। ਉੱਪਰ ਚੱਲਦੇ ਆ, ਇਹਨਾਂ ਦੇ ਉੱਪਰ ਛੱਤ ਤੇ ਕੀ ਬਣਿਆ, ਕਿਵੇਂ ਦਾ ਬਣਿਆ, ਉਹ ਤੁਹਾਨੂੰ ਦਿਖਾਉਂਦੇ ਆ। ਹਾਂਜੀ ਦੋਸਤੋ, ਆਪਾਂ ਜਾ ਰਹੇ ਆ ਇਹਨਾਂ ਦੀ ਛੱਤ ਤੇ। ਦੋਸਤੋ, ਆਪਾਂ ਹੈਗੇ ਹੁਣ ਇਹਨਾਂ ਦੀ ਛੱਤ ਤੇ। ਛੱਤ ਤੇ ਤੁਸੀਂ ਦੇਖ ਸਕਦੇ ਹੋ ਕੀ ਬਣਿਆ, ਕਿਵੇਂ ਦਾ ਬਣਿਆ, ਹੈ ਨਾ। ਮੈਨੂੰ ਦੱਸਣ ਦੀ ਲੋੜ ਨਹੀਂ ਕਿ ਸਿੰਪਲ ਇਹਨਾਂ ਨੇ ਕੋਠਾ ਬਣਾਇਆ। ਥੱਲੇ ਇਹਨਾਂ ਨੇ ਟਾਇਲ ਵਗੈਰਾ ਲਗਵਾਈ ਹੋਈ ਆ। ਉੱਪਰ ਵੀ ਇਹਨਾਂ ਨੇ ਆ ਗ੍ਰਿਲ ਬਣਵਾਈ ਹੋਈ ਆ ਸਟੀਲ ਦੀ। ਬਾਕੀ ਦੋਸਤੋ, ਆਸੇ-ਪਾਸੇ ਦਾ ਸਾਰਾ ਵਿਊ ਦੇਖ ਸਕਦੇ ਹੋ ਕਿ ਘਰ ਬਹੁਤ ਹੀ ਸੋਹਣੇ ਬਣੇ ਹੋਏ ਇੱਥੇ, ਬਹੁਤ ਬਹੁਤ ਵਧੀਆ ਕੋਠੀਆਂ ਬਣੀਆਂ ਹੋਈਆਂ ਨੇ। ਆਪਸ਼ਨ ਤੁਹਾਡੇ ਵਾਸਤੇ ਬਹੁਤ ਵਧੀਆ ਹੈਗੀ ਆ ਜੇਕਰ ਤੁਸੀਂ ਇਸ ਕਲੋਨੀ ਦੇ ਵਿੱਚ ਆਉਂਦੇ ਹੋ। ਤੇ ਇੱਥੇ ਵੱਡੀ ਗੱਲ ਇਹ ਵਾ ਕਿ ਇੱਥੇ 2 ਕੇ 3 ਪਾਰਕਾਂ ਬਣੀਆਂ ਹੋਈਆਂ ਨੇ ਤੇ ਅੱਗੇ ਗੁਰਦੁਆਰਾ ਵੀ ਸ਼ਾਇਦ ਬਣਿਆ ਹੋਇਆ ਕਲੋਨੀ ਦੇ ਵਿੱਚ, ਜਾਂ ਸੁਣਨ ਚ ਆਇਆ ਵਾ ਕਿ ਗੁਰਦੁਆਰੇ ਵਾਸਤੇ ਜਗ੍ਹਾ ਵੀ ਦੇ ਦਿੱਤੀ ਹੋਈ ਆ। ਸਭ ਤੋਂ ਵੱਡੀ ਗੱਲ ਹੈਗੀ ਦੋਸਤੋ, ਜਦੋਂ ਆਪਾਂ ਕਲੋਨੀ ਤੋਂ ਐਂਟਰ ਕਰਦੇ ਹਾਂ ਨਾ, ਐਂਟਰੀ ਤੇ ਇਹਨਾਂ ਨੇ ਦੁਕਾਨਾਂ ਬਣਾਈਆਂ ਹੋਈਆਂ ਵਾ। ਉਹ ਦੁਕਾਨਾਂ ਵੀ ਜੇਕਰ ਤੁਸੀਂ ਬਾਏ ਕਰਨਾ ਚਾਹੋ ਤੇ ਕਰ ਸਕਦੇ ਹੋ। ਮਾਰਕੀਟ ਬਣੇਗੀ ਬਹੁਤ ਸੋਹਣੀ। ਤੇ ਕਲੋਨੀ ਦੇ ਮੇਨ ਤੇ ਜਦੋਂ ਆਪਾਂ ਜਾਂਦੇ ਆ, ਸਾਰੀਆਂ ਫੈਸਿਲਿਟੀਜ਼ ਅਵੇਲੇਬਲ ਹੈਗੀਆਂ ਨੇ। ਵੱਡੀ ਗੱਲ ਇਹ ਹੈਗੀ ਕਿ ਜਦੋਂ ਆਪਾਂ ਕਲੋਨੀ ਦੇ ਬਾਹਰ ਨਿਕਲਦੇ ਆ ਨਾ, ਬਾਬੇ ਭੂਰੀ ਵਾਲਿਆਂ ਨੇ ਜਿਹੜਾ ਨਹਿਰ ਤੇ ਉਹ ਬਣਾਇਆ ਵਾ, ਗ੍ਰੀਨਰੀ ਏਰੀਆ ਬਣਾਇਆ ਹੋਇਆ ਵਾ, ਉੱਥੇ ਤੁਸੀਂ ਆਰਾਮ ਦੇ ਨਾਲ ਸਵੇਰੇ ਸੈਰ ਕਰਨ ਵਾਸਤੇ ਜਾ ਸਕਦੇ ਹੋ। ਸਿਰਫ ਇਹ ਕਲੋਨੀ ਤੋਂ 500 ਮੀਟਰ ਦੇ ਦਾਇਰੇ ਤੇ ਹੈਗਾ ਵਾ। ਪੈਦਲ ਤੁਸੀਂ ਸੈਰ ਵਾਸਤੇ ਬੜੇ ਆਰਾਮ ਨਾਲ ਤੁਸੀਂ ਜਾ ਸਕਦੇ ਹੋ। ਹੁਣ ਗੱਲ ਕਰਦੇ ਦੋਸਤੋ ਇਸ ਘਰ ਦੀ ਵੈਲਿਊ ਦੀ। ਇਸ ਘਰ ਦੀ ਜਿਹੜੀ ਵੈਲਿਊ ਹੈਗੀ ਆ, ਵੈਲਿਊ ਹੈਗੀ ਆ 45 ਲੱਖ ਰੁਪਈਆ। ਬਾਕੀ ਇਹ ਵਾ ਕਿ ਮੌਕੇ ਤੇ ਥੋੜਾ ਤੁਹਾਡਾ ਉੱਪਰ ਥੱਲੇ ਹੋ ਜਾਏਗਾ, ਉਹ ਅਸੀਂ ਤੁਹਾਡਾ ਆਪ ਕਰਵਾ ਦਾਂਗੇ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੈ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਵੀਡੀਓ ਸ਼ੇਅਰ ਕਰਨ ਦਾ ਮਕਸਦ ਇਹ ਹੈਗਾ ਕਿ ਜੇਕਰ ਕੋਈ ਕੋਠੀ ਲੈਣਾ ਚਾਹੁੰਦਾ ਵਾ ਜਾਂ ਕੋਈ ਤੁਹਾਡਾ ਭੈਣ ਭਰਾ, ਸੱਜਣ ਮਿੱਤਰ ਕੋਈ ਵੀ ਕੋਠੀ ਲੈਣਾ ਚਾਹੁੰਦਾ ਵਾ, ਇਹ ਵੀਡੀਓ ਉਹਦੇ ਤੱਕ ਪਹੁੰਚਦੀ ਕਰ ਦਿਓ ਤਾਂ ਜੋ ਉਹਨੂੰ ਆਪਣੇ ਸੁਪਨਿਆਂ ਦਾ ਘਰ ਮਿਲ ਜੇ। ਹਾਂਜੀ ਦੋਸਤੋ, ਜੇਕਰ ਤੁਸੀਂ ਅਖੀਰ ਤੱਕ ਵੀਡੀਓ ਦੇਖ ਚੁੱਕੇ ਜੇ, ਜਿਹੜੇ ਮੇਰੇ ਸੱਜਣ ਵੀ ਚੈਨਲ ਤੇ ਨਵੇਂ ਆਏ ਨੇ, ਉਹਨਾਂ ਨੂੰ ਰਿਕੁਐਸਟ ਹੈਗੀ ਆ ਕਿ ਚੈਨਲ ਸਬਸਕ੍ਰਾਈਬ ਕਰਕੇ ਆਲ ਨੋਟੀਫਿਕੇਸ਼ਨ ਤੇ ਕਲਿੱਕ ਕਰ ਦਿਓ ਤਾਂ ਜੋ ਸਾਡੀ ਹਰ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਵੀਡੀਓ ਨੂੰ ਸ਼ੇਅਰ ਕਰਨਾ ਬਿਲਕੁਲ ਵੀ ਨਾ ਭੁੱਲਿਓ, ਕਿਉਂਕਿ ਤੁਹਾਡੇ ਇੱਕ ਸ਼ੇਅਰ ਦੇ ਨਾਲ ਕਿਸੇ ਦਾ ਸੁਪਨਿਆਂ ਦਾ ਘਰ ਬਣ ਸਕਦਾ ਵਾ। ਕੋਈ ਇਹ ਕੋਠੀ ਲੈਣ ਦਾ ਚਾਹਵਾਨ ਹੋਵੇ, ਇਹ ਕੋਠੀ ਉੱਥੋਂ ਤੱਕ ਪਹੁੰਚ ਸਕਦੀ ਆ। ਮਿਲਦੇ ਆ ਬਹੁਤ ਜਲਦੀ ਇੱਕ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।